ਉਮਰ ਸਾਰੀ।
ਉਹ ਚਲੋ ਵੀ ਜਵਾਕੋ, ਅੱਜ ਆਪਾਂ ਛੂਹਣ ਛੜੀਕਾ ਖੇਡਦੇ ਆਂ। ਅਰਸ਼, ਤੂੰ ਤਾਂ ਕੁਝ ਬੋਲ। ਓ ਨੋ! ਸਹਿਜ, ਉਹ ਤੂੰ ਹੀ ਕੁਝ ਬੋਲ ਪਾ। ਹੈ ਦੱਸ, ਇਹਨਾਂ ਨੂੰ ਕੀ ਹੋਇਆ? ਸਮਰੀਨ, ਉਹ ਤੂੰ ਹੀ ਕੁਝ ਬੋਲ ਪਾ, ਇਹ ਦੋਨੋਂ ਤਾਂ ਬੋਲਦੇ ਨਹੀਂ ਹੈਗੇ।
ਚਾਚੂ, ਮੈਨੂੰ ਨਾ ਬੁਲਾਓ।
ਓਏ ਅਮਨ, ਇਹਨਾਂ ਨੂੰ ਕੀ ਹੋਇਆ ਭਲਾ? ਹੈਂ, ਸਿਰ ਸਿੱਟੀ ਬੈਠੇ ਨੇ, ਮੇਰੇ ਨਾਲ ਬੋਲਦੇ ਨਹੀਂ ਹੈਗੇ।
ਮੈਨੂੰ ਤਾਂ ਆਪ ਨਹੀਂ ਪਤਾ, ਸਵੇਰ ਦੇ ਸਿਰ ਸਿੱਟੀ ਬੈਠੇ ਨੇ, ਮੈਨੂੰ ਤਾਂ ਆਪ ਨਹੀਂ ਕੁਛ ਦੱਸਦੇ ਇਹ।
ਓਏ ਅਰਸ਼, ਤੂੰ ਤਾਂ ਸਿਆਣੀ ਆ, ਤੂੰ ਹੀ ਦੱਸ ਦੇ ਹੋਇਆ ਕੀ ਆ?
ਚਾਚੂ, ਛੁੱਟੀਆਂ ਖਤਮ ਹੋ ਗਈਆਂ। ਹੁਣ ਚਾਚੂ, ਸਾਨੂੰ ਸਕੂਲ ਜਾਣਾ ਪੈਣਾ।
ਚਾਚੂ, ਮੈਂ ਸਕੂਲ ਦਾ ਕੰਮ ਨਹੀਂ ਕੀਤਾ, ਮੇਰੇ ਸਕੂਲੋਂ ਡੰਡੇ ਪੈਣਗੇ।
ਲੈ, ਐਡੀ ਕੁ ਗੱਲ ਸੀਗੀ? ਉਹ ਬੱਚਿਓ, ਖੁਸ਼ਖਬਰੀ ਹੈ, ਖੁਸ਼ਖਬਰੀ।
ਖੁਸ਼ਖਬਰੀ? ਕਾਹਦੀ ਖੁਸ਼ਖਬਰੀ?
ਓਏ, ਗਰਮੀਆਂ ਦੀ ਛੁੱਟੀਆਂ ਵੱਧ ਗਈਆਂ। ਕਹਿੰਦੇ ਗਰਮੀ ਵੱਧ ਪੈ ਰਹੀ ਆ, ਤੁਹਾਡੀ 15 ਦਿਨ ਦੀ ਛੁੱਟੀਆਂ ਹੋਰ ਵੱਧ ਗਈਆਂ। ਓ ਵਾਹ ਜਵਾਕੋ ਵਾਹ, ਕਿੰਨਾ ਚਾਅ ਚੜ੍ਹਿਆ ਤੁਹਾਨੂੰ ਛੁੱਟੀਆਂ ਦਾ। ਉਹ ਪੁੱਤ, ਮਹੀਨਾ ਛੁੱਟੀਆਂ ਹੀ ਸੀਗੀਆਂ ਤੁਹਾਨੂੰ, ਹੈਂ? ਤੁਹਾਨੂੰ ਸਕੂਲ ਜਾਣ ਦਾ ਚਾਅ ਹੋਣਾ ਚਾਹੀਦਾ, ਪੜ੍ਹਨ ਦਾ ਚਾਅ ਹੋਣਾ ਚਾਹੀਦਾ, ਸਿੱਖਣ ਦਾ ਚਾਅ ਹੋਣਾ ਚਾਹੀਦਾ। ਅਫਸੋਸ, ਪਰ ਉਹ ਤੁਹਾਡੇ ਚੋਂ ਮੁੱਕਦਾ ਜਾਂਦਾ, ਠੀਕ ਹੈ ਨਾ ਬੱਚਿਓ? ਮਾਪੇ ਇੰਨੀਆਂ ਇੰਨੀਆਂ ਫੀਸਾਂ ਭਰਦੇ ਨੇ ਤੁਹਾਡੀਆਂ। ਅੱਛਾ ਅਰਸ਼, ਤੂੰ ਦੱਸ, ਕੀ ਬਣਨਾ ਵੱਡੀ ਹੋ ਕੇ?
ਮੈਂ ਤਾਂ ਚਾਚੂ ਵੱਡੀ ਹੋ ਕੇ ਟੀਚਰ ਬਣਨਾ।
ਅੱਛਾ ਸਹਿਜ, ਤੂੰ ਦੱਸ, ਤੂੰ ਕੀ ਬਣਨਾ ਵੱਡਾ ਹੋ ਕੇ?
ਮੈਂ ਤਾਂ ਚਾਚੂ ਵੱਡਾ ਹੋ ਕੇ ਪਾਇਲਟ ਬਣਨਾ।
ਹੁਣ ਤੂੰ ਦੱਸ ਸਮਰੀਨ, ਤੂੰ ਕੀ ਬਣਨਾ ਵੱਡੀ ਹੋ ਕੇ?
ਚਾਚੂ, ਮੈਂ ਤਾਂ ਵੱਡੀ ਹੋ ਕੇ ਡਾਕਟਰ ਬਣੂ।
ਸ਼ਾਬਾਸ਼ ਬੱਚਿਓ, ਸ਼ਾਬਾਸ਼। ਬਹੁਤ ਵਧੀਆ ਸੁਪਨੇ ਦੇਖੇ ਨੇ ਤੁਸੀਂ, ਪਰ ਸੁਪਨਿਆਂ ਨੂੰ ਪੂਰਾ ਕਰਨ ਲਈ ਮਿਹਨਤ ਵੀ ਤਾਂ ਜ਼ਰੂਰੀ ਆ, ਹਨਾ? ਪੜ੍ਹਾਈ ਤੋਂ ਦੂਰ ਭੱਜ ਕੇ, ਕਿਤਾਬਾਂ ਤੋਂ ਦੂਰ ਭੱਜ ਕੇ ਤਾਂ ਨਹੀਂ ਇਹ ਸੁਪਨੇ ਪੂਰੇ ਹੋਣੇ, ਠੀਕ ਹੈ ਨਾ? ਇਹਦੇ ਲਈ ਚਾਹੀਦਾ ਕਿਤਾਬਾਂ ਨਾਲ ਪਿਆਰ, ਸਿੱਖਣ ਨਾਲ ਪਿਆਰ। ਸੋ ਸਿੱਖਣ ਨਾਲ ਪਿਆਰ ਪਾਓ, ਕਿਤਾਬਾਂ ਨਾਲ ਪਿਆਰ ਪਾਓ, ਠੀਕ ਹੈ ਨਾ? ਤਾਂ ਇੱਕ ਦਿਨ ਤੁਹਾਡੇ ਸੁਪਨੇ ਜ਼ਰੂਰ ਪੂਰੇ ਹੋਣਗੇ, ਠੀਕ ਹੈ ਨਾ?
ਚਾਚੂ, ਅਸੀਂ ਮਨ ਲਗਾ ਕੇ ਪੜ੍ਹਾਂਗੇ ਤੇ ਅਸੀਂ ਆਪਦੇ ਸੁਪਨੇ ਜ਼ਰੂਰ ਪੂਰੇ ਕਰਾਂਗੇ।
ਸ਼ਾਬਾਸ਼ ਬੱਚਿਓ, ਸ਼ਾਬਾਸ਼। ਆਹ ਹੋਈ ਨਾ ਗੱਲ।